ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪੰਦਰਾਂ ਘਰੇਲੂ ਨੁਸਖੇ। ਇੱਕ, ਤਨਹਾਈ ਦਾ ਇਲਾਜ, ਕੁਰਾਨ ਦੀ ਤਲਾਵਤ। ਜਦੋਂ ਤੁਸੀਂ ਇਕੱਲਾ ਮਹਿਸੂਸ ਕਰਦੇ ਹੋ ਤਾਂ ਇੱਕ ਪੇਜ ਕੁਰਾਨ ਪੜ੍ਹ ਲਵੋ, ਦਿਲ ਭਰ ਜਾਵੇਗਾ, ਸਕੂਨ ਮਿਲ ਜਾਵੇਗਾ। ਕਹਾਣੀ: ਰੇਮਾ ਦਾ ਬੇਟਾ ਬਾਹਰ ਪੜ੍ਹਾਈ ਕਰਨ ਚਲਾ ਗਿਆ ਤੇ ਰੇਮਾ ਇਕੱਲੀ ਹੋ ਗਈ ਸੀ। ਉਸ ਨੇ ਕੁਰਾਨ ਦੀ ਤਲਾਵਤ ਕਰਨੀ ਸ਼ੁਰੂ ਕੀਤੀ ਤੇ ਉਸ ਦਾ ਦਿਲ ਰੌਸ਼ਨ ਹੋ ਗਿਆ। ਦੋ, ਕਿਚਨ ਮੈਜਿਕ, ਸਿਰਕਾ ਅਤੇ ਨਿੰਬੂ, ਬਰਤਨ ਤੋਂ ਦਾਗ ਇਸ ਦੇ ਨਾਲ ਹਮੇਸ਼ਾ ਲਈ ਗਾਇਬ। ਘਰ ਚਮਕਦਾਰ ਅਤੇ ਇਹ ਦੋਨੇ ਸਿਹਤ ਦੇ ਲਈ ਵਰਦਾਨ ਹੈ। ਕਹਾਣੀ: ਕਰਿਸ਼ਮਾ ਦੀ ਸੱਸ ਹਮੇਸ਼ਾ ਕਹਿੰਦੀ ਸੀ, ਅਸਲੀ ਸਫਾਈ ਸਾਬਣ ਦੇ ਨਾਲ ਨਹੀਂ, ਸਿਰਕੇ ਦੇ ਨਾਲ ਹੁੰਦੀ ਹੈ। ਅਤੇ ਸੱਚ ਵਿੱਚ ਉਸ ਦਾ ਘਰ ਹਮੇਸ਼ਾ ਚਮਕਦਾ ਰਹਿੰਦਾ ਸੀ। ਤਿੰਨ, ਰੂਹਾਨੀ ਚਮਤਕਾਰ, ਸੁਬਹਾਨ ਅੱਲਾ। ਦਿਨ ਵਿੱਚ ਸੌ ਵਾਰ ਸੁਬਹਾਨ ਅੱਲਾ ਕਹੋ, ਦਿਲ ਤੋਂ ਬੋਝ ਹਲਕਾ ਹੋਵੇਗਾ ਤੇ ਘਰ ਵਿੱਚ ਰਹਿਮਤ ਬਰਸੇਗੀ। ਕੁਸਮ ਦੀ ਸ਼ਾਦੀ ਤੋਂ ਬਾਅਦ ਘਰ ਵਿੱਚ ਮੁਸ਼ਕਲਾਂ ਆ ਗਈਆਂ ਸਨ, ਪਰ ਉਸ ਨੇ ਇਹ ਆਦਤ ਪਾ ਲਈ। ਹੌਲੀ-ਹੌਲੀ ਹਾਲਾਤ ਬਦਲ ਗਏ। ਚਾਰ, ਅੱਖਾਂ ਦੀ ਰੌਸ਼ਨੀ, ਗਾਜਰ ਦਾ ਰਸ। ਰੋਜ਼ ਗਾਜਰ ਦਾ ਜੂਸ ਪੀਓ, ਅੱਖਾਂ ਦੀ ਨਜ਼ਰ ਤੇਜ਼ ਹੋਵੇਗੀ, ਸਕਿਨ ਬਹੁਤ ਵਧੀਆ ਚਮਕੇਗੀ। ਕਹਾਣੀ: ਜੰਨਤ ਕੁਝ ਘੰਟੇ ਕੰਪਿਊਟਰ ਦਾ ਕੰਮ ਕਰਦੀ ਸੀ। ਉਸ ਦੀਆਂ ਅੱਖਾਂ ਕਮਜ਼ੋਰ ਹੋ ਗਈਆਂ। ਗਾਜਰ ਦਾ ਰਸ ਪੀਣ ਦੇ ਨਾਲ ਅੱਖਾਂ ਦੀ ਰੌਸ਼ਨੀ ਵਧ ਗਈ। ਪੰਜ, ਬੋਨਸ ਦੁਆ। ਹਰ ਵੀਡੀਓ ਅੰਤ ਤੱਕ ਦੇਖੋ ਜੀ ਤੇ ਪਰਮਾਤਮਾ ਦਾ ਨਾਮ ਲਵੋ। ਜੋ ਇਹ ਵੀਡੀਓ ਦੇਖ ਰਹੇ ਹਨ, ਉਸ ਦੇ ਘਰ ਵਿੱਚ ਸਿਹਤ, ਬਰਕਤ ਅਤੇ ਸਕੂਨ ਆ ਜਾਵੇ। ਛੇ, ਪੇਟ ਦਾ ਸਕੂਨ, ਸੌਂਫ ਅਤੇ ਮਿਸ਼ਰੀ। ਭੋਜਨ ਖਾਣ ਤੋਂ ਬਾਅਦ ਇੱਕ ਚਮਚ ਸੌਂਫ ਅਤੇ ਮਿਸ਼ਰੀ ਚਬਾ ਕੇ ਖਾਓ, ਪਾਚਨ ਠੀਕ ਹੁੰਦਾ ਹੈ।
ਮੂੰਹ ਦੀ ਬਦਬੂ ਦੂਰ ਹੁੰਦੀ ਹੈ। ਕਹਾਣੀ ਮਮਤਾ ਦਾ ਹਰ ਵਾਰ ਭੋਜਨ ਖਾਣ ਤੋਂ ਬਾਅਦ ਪੇਟ ਭਾਰੀਪਨ ਮਹਿਸੂਸ ਹੁੰਦਾ ਸੀ। ਸੌਂਫ ਅਤੇ ਮਿਸ਼ਰੀ ਦੀ ਆਦਤ ਪਾਉਣ ਦੇ ਨਾਲ ਪੇਟ ਬਿਲਕੁਲ ਹਲਕਾ ਹੋਣਾ ਸ਼ੁਰੂ ਹੋ ਗਿਆ। ਸੱਤ। ਹੱਥਾਂ ਦੀ ਸੁੰਦਰਤਾ। ਨਿੰਬੂ ਅਤੇ ਖੰਡ। ਨਿੰਬੂ ਉੱਤੇ ਖੰਡ ਪਾ ਕੇ ਹੱਥਾਂ ਉੱਪਰ ਰਗੜੋ। ਛਾਈਆਂ ਦੂਰ ਹੋ ਜਾਣਗੀਆਂ ਅਤੇ ਹੱਥ ਮੁਲਾਇਮ ਹੋ ਜਾਣਗੇ। ਕਹਾਣੀ ਰੀਨਾ ਖੇਤਾਂ ਵਿੱਚ ਕੰਮ ਕਰਦੀ ਸੀ। ਹੱਥ ਬਹੁਤ ਖਰਾਬ ਹੋ ਗਏ ਸਨ। ਇਹ ਨੁਸਖਾ ਵਰਤਣ ਦੇ ਨਾਲ ਰੀਨਾ ਦੇ ਹੱਥ ਰੇਸ਼ਮੀ ਹੋ ਗਏ। ਅੱਠ। ਰਿਸ਼ਤਿਆਂ ਦਾ ਰਾਜ਼ ਮਾਫ਼ ਕਰਨਾ। ਕਦੇ ਵੀ ਛੋਟੀਆਂ-ਛੋਟੀਆਂ ਗੱਲਾਂ ਉੱਤੇ ਦਿਲ ਵਿੱਚ ਗੁੱਸਾ ਨਾ ਰੱਖੋ। ਰਿਸ਼ਤਿਆਂ ਵਿੱਚ ਮੁਹੱਬਤ ਵਧਦੀ ਹੈ। ਕਹਾਣੀ ਕੁਸੁਮ ਅਤੇ ਉਸ ਦੀ ਸਹੇਲੀ ਕਈ ਸਾਲਾਂ ਤੱਕ ਗੱਲ ਨਹੀਂ ਕੀਤੀ। ਜਦੋਂ ਫਿਰ ਉਸ ਨੇ ਦਿਲ ਤੋਂ ਮਾਫ਼ ਕਰ ਦਿੱਤਾ, ਦੋਵੇਂ ਭੈਣਾਂ ਦੀ ਤਰ੍ਹਾਂ ਰਹਿਣ ਲੱਗ ਗਈਆਂ। ਨੌ। ਵਾਲਾਂ ਦੀ ਚਮਕ ਆਂਡੇ ਦਾ ਮਾਸਕ। ਆਂਡਾ, ਦਹੀਂ ਅਤੇ ਨਿੰਬੂ ਮਿਕਸ ਕਰਕੇ ਵਾਲਾਂ ਵਿੱਚ ਲਗਾਓ, ਵਾਲ ਰੇਸ਼ਮ ਹੋ ਜਾਣਗੇ। ਕਹਾਣੀ ਸਲਮਾਨ ਦੀ ਭੈਣ ਦੇ ਵਾਲ ਬੇਜਾਨ ਹੋ ਗਏ ਸਨ। ਵਿਆਹ ਤੋਂ ਦੋ ਹਫ਼ਤੇ ਪਹਿਲਾਂ ਦੋ ਵਾਰ ਇਹ ਮਾਸਕ ਲਗਾਇਆ ਅਤੇ ਸਭ ਬੋਲਣ ਲੱਗੇ, "ਵਾਹ, ਤੇਰੇ ਵਾਲ ਤਾਂ ਸ਼ੀਸ਼ੇ ਵਰਗੇ ਹੋ ਗਏ।" ਦਸ। ਚਾਹ ਦਾ ਨੁਸਖਾ। ਅਦਰਕ ਅਤੇ ਤੁਲਸੀ। ਸਵੇਰ ਟਾਈਮ ਚਾਹ ਵਿੱਚ ਅਦਰਕ ਅਤੇ ਤੁਲਸੀ ਪਾਓ, ਜ਼ੁਕਾਮ ਖੰਘ ਦੂਰ, ਐਨਰਜੀ ਆਵੇਗੀ। ਕਹਾਣੀ ਨੇਹਾ ਦੀ ਸੱਸ ਨੂੰ ਹਰ ਮੌਸਮ ਵਿੱਚ ਸਰਦੀ ਹੋ ਜਾਂਦੀ ਸੀ। ਹੁਣ ਬਸ ਇੱਕ ਗਲਾਸ ਅਦਰਕ ਤੁਲਸੀ ਵਾਲੀ ਚਾਹ ਪੀ ਲੈਂਦੀ ਹੈ ਅਤੇ ਹਮੇਸ਼ਾ ਤਾਜ਼ਾ ਰਹਿੰਦੀ ਹੈ। ਗਿਆਰਾਂ। ਕਾਮਯਾਬੀ ਦਾ ਰਾਜ਼। ਸਵੇਰ ਟਾਈਮ ਜਲਦੀ ਉੱਠਣਾ, ਫਰਜ਼ ਤੋਂ ਪਹਿਲਾਂ ਦਾ ਵਕਤ ਕਾਮਯਾਬੀ ਦੀ ਕੁੰਜੀ ਹੈ। ਦਿਮਾਗ ਸਾਫ਼ ਤੇ ਕੰਮਕਾਜ ਵਿੱਚ ਬਰਕਤ। ਕਹਾਣੀ ਕਵਿਤਾ ਦਾ ਬੇਟਾ ਹਮੇਸ਼ਾ ਪੜ੍ਹਾਈ ਵਿੱਚ ਫੇਲ੍ਹ ਹੁੰਦਾ ਸੀ। ਉਸ ਨੇ ਸਵੇਰ ਟਾਈਮ ਉੱਠ ਕੇ ਪੜ੍ਹਾਈ ਸ਼ੁਰੂ ਕੀਤੀ ਅਤੇ ਪਹਿਲੀ ਵਾਰ ਪੂਰੀ ਕਲਾਸ ਵਿੱਚੋਂ ਟੌਪ ਤੇ ਆਇਆ। ਬਾਰਾਂ। ਘਰ ਦੀ ਖੁਸ਼ਬੂ, ਧੂਫ ਜਾਂ ਅਗਰਬੱਤੀ ਅਤੇ ਨਮਕ। ਘਰ ਦੇ ਵਿੱਚ ਕਦੇ-ਕਦੇ ਧੂਫ ਚਲਾ ਕੇ ਕੋਨਿਆਂ ਵਿੱਚ ਨਮਕ ਰੱਖ ਦਿਓ। ਨਕਾਰਾਤਮਕਤਾ ਦੂਰ ਹੋਵੇਗੀ, ਸਕੂਨ ਵਧੇਗਾ। ਕਹਾਣੀ: ਕੁਸਮ ਦੇ ਘਰ ਹਰ ਰੋਜ਼ ਲੜਾਈ ਝਗੜੇ ਹੁੰਦੇ ਸਨ। ਦਾਦੀ ਨੇ ਇਹ ਤਰੀਕਾ ਦੱਸਿਆ ਅਤੇ ਸੱਚ ਵਿੱਚ ਮਾਹੌਲ ਬਦਲ ਗਿਆ। ਤੇਰਾਂ। ਅੱਖਾਂ ਦੀ ਠੰਡਕ, ਗੁਲਾਬ ਜਲ। ਹਰ ਰੋਜ਼ ਦੋ ਬੂੰਦਾਂ ਗੁਲਾਬ ਜਲ ਦੀਆਂ ਅੱਖਾਂ ਵਿੱਚ ਪਾਓ। ਅੱਖਾਂ ਠੰਡੀਆਂ, ਰੌਸ਼ਨੀ ਤੇਜ਼। ਕਹਾਣੀ: ਕੁਨਾਲ ਕੰਪਿਊਟਰ ਉੱਤੇ ਪੂਰਾ ਦਿਨ ਕੰਮ ਕਰਦਾ ਸੀ। ਹੁਣ ਸਿਰਫ਼ ਗੁਲਾਬ ਜਲ ਦੀਆਂ ਬੂੰਦਾਂ ਅੱਖਾਂ ਵਿੱਚ ਪਾਉਂਦਾ, ਉਸ ਦੀਆਂ ਅੱਖਾਂ ਕਦੇ ਨਹੀਂ ਥੱਕਦੀਆਂ। ਚੌਦਾਂ। ਮੁਹੱਬਤ ਦਾ ਰਾਜ਼, ਮੁਸਕਰਾਹਟ। ਹਮੇਸ਼ਾ ਹੱਸਦੇ ਰਹੋ। ਮੁਹੱਬਤ ਅਤੇ ਇੱਜ਼ਤ ਦੋਨੋਂ ਵਧਦੀਆਂ ਹਨ। ਕਹਾਣੀ: ਰੇਸ਼ਮਾ ਜਦੋਂ ਵੀ ਗਲੀ ਵਿੱਚ ਜਾਂਦੀ ਸੀ, ਸਭ ਉਸ ਦੇ ਕੋਲ ਬੈਠਣਾ ਪਸੰਦ ਕਰਦੇ ਸਨ, ਕਿਉਂਕਿ ਉਸ ਦੇ ਚਿਹਰੇ ਤੇ ਹਮੇਸ਼ਾ ਮੁਸਕਰਾਹਟ ਸਾਰਿਆਂ ਨੂੰ ਸਕੂਨ ਦਿੰਦੀ ਸੀ। ਪੰਦਰਾਂ। ਆਖਰੀ ਰਾਜ਼, ਦੁਆ ਅਤੇ ਸ਼ੁਕਰੀਆ। ਹਰ ਰਾਤ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰੋ ਅਤੇ ਦਿਲ ਤੋਂ ਸਾਰਿਆਂ ਵਾਸਤੇ ਦੁਆ ਮੰਗੋ। ਜ਼ਿੰਦਗੀ ਵਿੱਚ ਬਰਕਤ, ਪਰੇਸ਼ਾਨੀਆਂ ਦੂਰ ਹੋਣਗੀਆਂ। ਕਹਾਣੀ: ਨੀਲਮ ਦੀ ਜ਼ਿੰਦਗੀ ਬਹੁਤ ਮੁਸ਼ਕਲਾਂ ਨਾਲ ਭਰੀ ਹੋਈ ਸੀ, ਪਰ ਉਸ ਨੇ ਹਰ ਰਾਤ ਸਿਰਫ਼ ਦੋ ਮਿੰਟ ਸ਼ੁਕਰੀਆ ਅਤੇ ਦੁਆ ਸਾਰਿਆਂ ਵਾਸਤੇ ਮੰਗੀ। ਉਸ ਦੀ ਦੁਨੀਆ ਬਦਲ ਗਈ। ਦੋਸਤੋ, ਇਹ ਸਨ ਪੰਦਰਾਂ ਘਰੇਲੂ ਰਾਜ਼ ਜੋ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਹੁਣ ਤੁਸੀਂ ਦੱਸੋ, ਇਹਨਾਂ ਨੁਸਖਿਆਂ ਜਾਂ ਰਾਜ਼ਾਂ ਵਿੱਚੋਂ ਕਿਹੜਾ ਤੁਹਾਨੂੰ ਪਸੰਦ ਆਇਆ? comment ਕਰਕੇ ਲਿਖ ਦਿਓ ਤਾਂ ਕਿ ਸਾਰਿਆਂ ਦਾ ਫਾਇਦਾ ਹੋ ਸਕੇ। ਪਰਮਾਤਮਾ ਸਾਡੇ ਸਾਰਿਆਂ ਦੇ ਘਰਾਂ ਵਿੱਚ ਸਿਹਤ, ਬਰਕਤ ਅਤੇ ਮੁਹੱਬਤ ਦਾ ਸਕੂਨ ਦੇਵੇ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਹ ਵੀਡੀਓ ਪਹੁੰਚਾ ਦਿਓ, ਕਿਉਂਕਿ ਹਰ ਕਿਸੇ ਦਾ ਭਲਾ ਹੋ ਸਕੇ, ਹਰ ਕਿਸੇ ਦੀ ਸਿਹਤ, ਘਰ ਪਰਿਵਾਰ ਵਿੱਚ ਖੁਸ਼ੀਆਂ ਆਉਣ, ਹਰ ਕਿਸੇ ਨੂੰ ਪਰਮਾਤਮਾ ਮਿਹਨਤ ਦਾ ਫਲ ਬਖਸ਼ੇ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।